ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਚੰਗੇ ਭਵਿੱਖ ਦੀ ਆਸ ਦੇ ਲਈ ਨੌਜਵਾਨ ਵਿਦੇਸ਼ਾਂ ਦਾ ਰੋਕ ਕਰਦੇ ਨੇ ਤੇ ਇਸੇ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਕਈ ਵਾਰ ਠੱਗ ਏਜੰਟ ਤੇ ਫਰਜ਼ੀ ਏਜੰਟਾਂ ਦਾ ਸ਼ਿਕਾਰ ਹੋ ਜਾਂਦੇ ਨੇ ਅਜਿਹਾਈ ਇੱਕ ਤਾਜ਼ਾ ਮਾਮਲਾ ਅਜਨਾਲੇ ਤੋਂ ਸਾਹਮਣੇ ਆਇਆ ਜਿੱਥੇ ਅਜਨਾਲੇ ਦਾ ਸਰਬਜੀਤ ਸਿੰਘ ਨਾਮ ਦਾ ਨੌਜਵਾਨ ਇੱਕ ਠੱਗ ਏਜੰਟ ਦਾ ਸ਼ਿਕਾਰ ਹੋਇਆ ਤੇ ਹੁਣ 5 ਮਹੀਨਿਆਂ ਬਾਅਦ ਜੇਕਰ ਗੱਲ ਕਰੀਏ ਤਾਂ ਮੂਹ ਮੌਤ ਦੇ ਮੂਹ ਚੋਂ ਨਿਕਲ ਕੇ ਵਾਪਸ ਆਪਣੇ ਘਰ ਪਰਤਿਆ ਤਾਂ ਸਾਰਾ ਮਾਮਲਾ ਜੇਕਰ ਇੱਕ ਇੱਕ ਕਰਕੇ ਸਮਝਾਈਏ ਤਾਂ ਸਾਰਾ ਮਾਮਲਾ ਠੱਗਾ ਏਜੰਟ ਤੋਂ ਸ਼ੁਰੂ ਹੁੰਦਾ ਦਰਅਸਲ ਇਹ ਨੌਜਵਾਨ ਨੂੰ ਝੂਠਾ ਚਾਂਸਾ ਦਿੱਤਾ ਜਾਂਦਾ ਹੈ ਕਿ ਤੈਨੂੰ ਰਸ਼ੀਆ ਭੇਜ ਦਿੱਤਾ ਜਾਏਗਾ ਜਿੱਥੇ ਜਾ ਕੇ ਤੇਰੇ ਵੱਲੋਂ ਜਿਹੜਾ ਇੱਕ ਕੋਰੀਅਰ ਦੀ ਕੰਮ ਕੀਤਾ ਜਾਏਗਾ ਜਿਸ ਦਾ ਤੈਨੂੰ ਮਹੀਨੇ ਦਾ 80 ਤੋਂ 85000 ਰੁਪਇਆ ਦਿੱਤਾ ਜਾਏਗਾ ਤੇ ਇਸ ਦੇ ਨਾਲ ਤੇਰੀ ਆਉਣ ਵਾਲੀ ਜ਼ਿੰਦਗੀ ਜਿਹੜੀ ਹੈ ਉਹ ਸੁਧਰ ਜਾਏਗੀ ਤੇ ਨੌਜਵਾਨ ਨੂੰ ਇਹ ਝੂਠਾ ਚਾਂਸਾ ਦੇ ਕੇ ਰਸ਼ੀਆ ਭੇਜ ਦਿੱਤਾ ਜਾਂਦਾ ਹੈ ਤੇ ਰਸ਼ੀਆ ਜਾਂਦੇ ਹੀ ਇਸ ਨੌਜਵਾਨ ਨੂੰ ਜਿਹੜਾ ਹੈ ਉੱਥੇ ਆਰਮੀ ਦੇ ਵਿੱਚ ਭਰਤੀ ਕਰ ਲਿਆ ਜਾਂਦਾ ਹੈ ਤੇ ਯੂਕਰੇਨ ਦੇ ਨਾਲ جنگ ਲੜਨ ਦੇ ਲਈ ਭੇਜ ਦਿੱਤਾ ਜਾਂਦਾ ਹੈ ਤਾਂ ਹੁਣ ਜੋ ਸਰਬਜੀਤ ਸਿੰਘ ਨੌਜਵਾਨ ਹੈ ਅਜਨਾਲੇ ਦਾ ਰਹਿਣ ਵਾਲਾ ਹੈ ਤਾਂ ਹੁਣ ਵਾਪਸ 5 ਮਹੀਨਿਆਂ ਬਾਅਦ ਆਪਣੇ ਵਤਨ ਆਪਣੇ ਘਰ ਪਹੁੰਚਿਆ ਹੈ ਤਾਂ ਇਸ ਦੇ ਵੱਲੋਂ ਹੁਣ ਕਈ ਵੱਡੇ ਖੁਲਾਸੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਇਸ ਨੌਜਵਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਨੌਜਵਾਨ ਦਾ ਕਹਿਣਾ ਹੈ ਕਿ ਉਸ ਨੂੰ ਇੱਕ ਏਜੰਟ ਦੇ ਵੱਲੋਂ ਇਹ ਕਹਿ ਕੇ ਵਿਦੇਸ਼ ਭੇਜਿਆ ਗਿਆ ਕਿ ਤੈਨੂੰ ਰਸ਼ੀਆ ਭੇਜਿਆ ਜਾ ਰਿਹਾ ਹੈ ਜਿੱਥੇ ਜਾ ਕੇ ਤੂੰ ਸਿਰਫ ਮਹਿਜ਼ ਇੱਕ ਕੋਰੀਅਰ ਦਾ ਕੰਮ ਕਰਨਾ ਹੈ ਤੇ ਉੱਥੇ ਤੈਨੂੰ 80 ਤੋਂ 85000 ਤਨਖਾਹ ਦੇ ਦਿੱਤੀ ਜਾਂਦੀ ਜਾਈਣੀ ਹੈ ਤੇ ਇਸ ਦੇ ਨਾਲ ਤੇ ਰੌਣ ਵਾਲਾ ਭਵਿੱਖ ਜਿਹੜਾ ਹੈ ਉਹ ਸੇਫ ਹੋ ਜਾਏਗਾ ਸਿਕਿਉਰ ਹੋ ਜਾਏਗਾ ਤੇ ਉਜਵਲ ਹੋ ਜਾਏਗਾ ਤੇ ਨੌਜਵਾਨ ਜਦੋਂ ਉੱਥੇ ਰਸ਼ੀਆ ਪਹੁੰਚਦਾ ਹੈ ਤਾਂ ਇਸ ਨੂੰ ਜਿਹੜਾ ਆਦਮੀ ਦੇ ਵਿੱਚ ਭਰਤੀ ਕਰ ਲਿਆ ਜਾਂਦਾ ਮਹਿਜ਼ 20 ਤੋਂ 21 ਦਿਨ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਇਸ ਨੂੰ ਯੂਕਰੇਨ ਦੇ ਨਾਲ ਲੜਨ ਲਈ ਭੇਜ ਦਿੱਤਾ ਜਾਂਦਾ ਤੇ ਨੌਜਵਾਨ ਦੇ ਕਹਿਣ ਮੁਤਾਬਕ 30 ਤੋਂ 35 ਘੰਟਿਆਂ ਬਾਅਦ ਸਿਰਫ ਖਾਣ ਦੇ ਲਈ ਚਾਵਲ ਦਿੱਤੇ ਜਾਂਦੇ ਸੀ ਤੇ ਉੱਥੇ ਜਾ ਕੇ ਵੀ ਪਾਣੀ ਜਿਹੜਾ ਆ ਉਹ ਨਸੀਬ ਨਹੀਂ ਹੁੰਦਾ ਸੀ ਤਾਂ ਅਜਨਾਲਾ ਦਾ ਇਹ ਰਹਿਣ ਵਾਲਾ ਨੌਜਵਾਨ ਹੈ ਅਜਨਾਲਾ ਦੇ ਪਿੰਡ ਜਗਦੇਵ ਖੁਰਦ ਦਾ ਇਹ ਨੌਜਵਾਨ ਹੈ ਜਿਹੜਾ ਕੁਝ ਮਹੀਨੇ ਪਹਿਲਾਂ ਹੀ ਇੱਕ ਠੱਗ ਏਜੰਟ ਦੀ ਠੱਗੀ ਦਾ ਸ਼ਿਕਾਰ ਹੋ ਕੇ ਰਸ਼ੀਆ ਪਹੁੰਚ ਜਾਂਦਾ ਹੈ ਤਾਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਰਸ਼ੀਆ ਜਾਂਦੇ ਨੇ ਤਾਂ ਉੱਥੇ ਜਾ ਕੇ ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦੇ ਨਾਲ ਗੱਲਬਾਤ ਕਰਦੇ ਨੇ ਤੇ ਮੰਗ ਕਰਦੇ ਨੇ ਕਿ ਜਿਹੜੇ ਨੌਜਵਾਨ ਭਾਰਤ ਤੋਂ ਲਿਆਂਦੇ ਗਏ ਨੇ ਜਿਹੜੇ ਇੱਥੇ ਆ ਕੇ ਫੌਜ ਦੇ ਵਿੱਚ ਕੰਮ ਕਰ ਰਹੇ ਨੇ ਤਾਂ ਉਹਨਾਂ ਦੀ ਜਲ ਤੋਂ ਜਲਦ ਵਤਨ ਵਾਪਸੀ ਜਿਹੜੀ ਆ ਕਰਵਾਈ ਜਾਵੇ ਤਾਂ ਇਸ ਜਿਹੜਾ ਨੌਜਵਾਨ ਹੈ ਸਰਬਜੀਤ ਇਹਦੇ ਵੱਲੋਂ ਕੀਤੇ ਗਏ ਖੁਲਾਸੇ ਹੋਰ ਵੀ ਜਿਹੜੇ ਨੇ ਹੈਰਾਨ ਕਰਨ ਵਾਲੇ ਨੇ ਕਿਉਂਕਿ ਇਸ ਨੌਜਵਾਨ ਦੀ ਮੰਨਿਆ ਤਾ ਹੈ ਜ਼ਾ ਕਹਿਣਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਨੌਜਵਾਨ ਉੱਥੇ ਭੇਜੇ ਗਏ ਜਿਹੜੇ ਇਸ ਸਮੇਂ ਯੂਕਰੇਨ ਦੇ ਨਾਲ ਰਸ਼ੀਆ ਦੇ ਵੱਲੋਂ ਜੰਗ ਲੜ ਰਹੇ ਨੇ ਤੇ ਮੌਤ ਦੇ ਮੂੰਹ ਦੇ ਵਿੱਚ ਨੇ ਤੇ ਕਈ ਨੌਜਵਾਨ ਉੱਥੇ ਜ਼ਖਮੀ ਹਾਲਤ ਦੇ ਵਿੱਚ ਨੇ ਤੇ ਕਈਆਂ ਦੀ ਮੌਤ ਵੀ ਜੜੀ ਹੈ ਉਹ ਹੋ ਚੁੱਕੀ ਹੈ ਤਾਂ ਇਹ ਸਾਰੇ ਮਸਲੇ ਦੇ ਉੱਤੇ ਜਾਣਕਾਰੀ ਦਿੰਦੇ ਹੋਏ ਜਿਹੜਾ ਪੀੜਿਤ ਨੌਜਵਾਨ ਹੈ ਸਰਬਜੀਤ ਸਿੰਘ ਉਹ ਕੀ ਕੁਝ ਕਹਿ ਰਿਹਾ ਇੱਕ ਵਾਰੀ ਸੁਣ ਲੈਣੇ ਆ ਅ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਰਬਜੀਤ ਸਿੰਘ ਜੀ ਕੰਡਰ ਦੇ ਕੋਲ ਰਹਿਣਾ ਜੀ ਤੂੰ ਸਾਡੇ ਬੰਨ ਦਾ ਬੰਦਾ ਸੀ ਆ ਕੋਈ ਮਤਲਬ ਮਤਿਆਰ ਤੇ ਰਸ਼ੀਆ ਕੰਮ ਚੱਲਦਾ ਪਿਆ ਤੇ ਉਧਰ ਕੋਰੀਆ ਕੰਪਨੀ ਦਾ ਕੰਮ ਆ ਜਾ ਕੇ ਅਸੀਂ ਚੱਲ ਗਏ ਜੀ ਬਸ ਉੱਥੇ ਪਹੁੰਚ ਗਏ ਜਾ ਕੇ ਇਹਨਾਂ ਨੇ ਸਾਡੇ ਤੋਂ ਪਾਸਪੋਰਟ ਲੈ ਲਈ ਜੀ ਮਤਲਬ ਸਾਨੂੰ ਖੜੇ ਹੀ ਉੱਥੇ ਜਿੱਥੇ ਜੋਇਨਿੰਗ ਕਰਾਉਣੀ ਸੀ ਆਰਮੀ ਦੀ ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ ਸੇਰ ਉੱਤਮਾਰ ਤੇ ਸਵੇਰ ਕਨਬੇ ਯੂਕਰੇਨ ਦੇ ਜਿਹਨਾਂ ਨੇ ਮੈਨਸਟਰ ਦੇ ਕਾਰ ਕੀ ਵਾਰੀ ਸਾਈਡੋਂ ਮਕੇਵਗਾ ਸਾਈਡ ਪੰਦੀ ਜੋ ਤੇ ਕਲਿਆਣਾ ਤੋਂ ਅੱਗੇ ਵੀ ਗਏ ਅਸੀਂ ਬਿਲਕੁਲ ਫਾਇਰ ਲਾਈਨ ਦੇ ਫਰੰਟ ਲਾਈਨ ਦੇ ਮੈਹੀਦਲਾ ਦੇ ਸਤੰਬਰ ਦਾ ਗ੍ਰਹਿ ਹੋ ਜੀ ਅਸੀਂ ਇਹਦੇ ਪਹਿਲੇ ਹਫਤੇ ਦਾ ਬਹੁਤ ਬੁਰੇ ਰਤਾਂ ਗੁਜ਼ਰੇ ਆ ਜੀ ਸਾਡੇ ਨਾਲ ਗਏ ਕੋਈ ਸਾਥੀ ਸਾਡੇ 27 ਗਿਆਂ ਕਾफी ਗਰਨੇਡ ਚਲੇ ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ ਇੱਕ ਸਾਡੇ ਨਾਲ ਲੜਕਾ ਸੀਗਾ ਸ਼੍ਰੀਕਾਂਤ ਚਲਗਰੇ ਮਹਾਰਾਸ਼ਟਰ ਤੋਂ ਉਹੀ ਬੱਤ ਹੋਈ ਹੈ ਉਦੋਂ ਦੇਖਲੇ ਡੈੱਥ ਸੀ ਜੀ ਸਾਡੇ ਸਾਹਮਣੇ ਗਿਆ ਅੱਖਾਂ ਦੇ ਉਹ ਮਤਲਬ ਜਾਂਦੇ ਡਰੋਂ ਲੱਗ ਗਿਆ ਜਿੱਦਾਂ ਉਹ ਤੇਥੇ ਵੀ ਮੋਦੀ ਸਾਹਿਬ ਨੇ ਪਰ ਅਗਸਤ ਜੇ ਜਗਨਜੀ ਦੁਬਾਰਾ ਹੈ 3-4 ਵਾਰੀ ਕਹਿ ਗਏ 6 ਬਟਾਲੀਅਨ ਦੀ ਸੀ ਉਹ ਸੀ ਜੀ 5 ਬ੍ਰਿਗੇਡ ਦੇ ਅੱਗੇ ਜਿੱਤੇ ਜੰਗ ਦੇ ਵਿੱਚ ਤੇਥੇ ਵੀ ਮੋਦੀ ਸਾਹਿਬ ਦੇ ਕਹਿਣ ਦੇ ਉਹਨਾਂ ਨੇ ਤੁਹਾਨੂੰ ਵਾਪਸ ਲਾਇਆ ਸਤੰਬਰ ਦੇ ਪਹਿਲੇ ਉੱਤੇ ਉਤਾਰਨ ਲੱਗਿਆ ਜੀ ਅਸੀਂ ਜਦਾਂ 27 ਨੂੰ ਟਿਕਟਾਂ ਸਿੰਘਾਂ ਵਾਸੀਦਿਆਂ ਦੇ ਉੱਤੇ ਦੋਸ ਜੀ ਦੇ ਨਾਲ ਕੁਝ ਖਾਣਾ ਖਾਣ ਆ ਪਿਆਈ ਰਹੀ ਮੇਰੇ ਨਾਲ ਤੇ ਚਲੋ ਦੂਜੇ ਵਾਰ ਸਾਰੇ ਮੁੰਲੇ ਆ ਗਏ 27 ਨੂੰ ਉਹ ਖਾਣਾ ਖਾਣਦੇ ਖਾਣੇ ਦੇ ਕੁਝ ਮਿਕਸ ਕਰਕੇ ਦੇ ਉਹਨਾਂ ਨੇ ਜੀ ਬੈਲ ਸੀਗਾ ਪੈਸੇ ਸੀਗੇ ਉਹਦੇ ਵਿੱਚ ਮੇਰੇ ਡਾਕੂਮੈਂਟ ਸੀਗੇ ਸਾਰੇ ਪਾਸਪੋਰਟ ਵਗੈਰਾ ਜੋ ਸਲਰੀ ਮਿਲੀ ਸੀ ਉਹ ਤੋਂ ਕੁਝ ਜਲਦੀ ਮੇਰੀ ਉਸ ਅਕਾਊਂਟ ਦੀ ਵੀ ਗਈ ਹੈਗੀ ਜੀ ਤੇ ਮਾਂਜੀ ਪੁਲਿਸ ਰਿਪੋਰਟ ਕਰਾਉਣ ਗਿਆ ਉਹਨਾਂ ਨੇ ਉੱਥੇ ਜਦੋਂ ਅਰੈਸਟ ਕਰ ਲਿਆ ਵੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ 2 ਮਹੀਨੇ ਤੱਕ ਜੇਲ੍ਹ ਰਿਹਾ ਜੀ ਮੇਰੇ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ ਜਦੋਂ ਉੱਤੇ ਕਿ ਦੁਬਾਰਾ ਜੁਆਇਨਿੰਗ ਕਰੋ ਤੇ ਮੈਂ ਜੀ ਨਹੀਂ ਦੁਬਾਰਾ ਜੁਆਇਨ ਨਹੀਂ ਅਸੀਂ ਤਾਂ ਕਿ ਵਾਇਰੂ ਦੀ ਕਿਰਪਾ ਨਾਲ ਮਗਾ ਜਾਣ ਪਾ ਗਿਆ ਉੱਥੋਂ ਐ ਉਸ ਤੋਂ ਬਾਅਦ ਹੀ ਰਿਪੋਰਟ ਕਿੱਧਰ ਗਿਆ ਸਾਡੀ ਇਹਨਾਂ ਨੇ ਕੋਈ ਮਤਲਬ ਉਹ ਤਾਂ ਜ਼ਿਆਦਾ ਸਾਬਿਤ ਪੁਰਤਗੀ ਜ ਨਹੀਂ ਕੀਤੀ ਇਹਨਾਂ ਨੇ ਅਜੇ ਨਾ ਹਾਸਤੇ ਅਸੀਂ ਲੜਦੇ ਆਂ ਜੀ ਰੂਸਿਆ ਵਾਸਤੇ ਕੇ 3 ਤਰੀ ਅ 4 ਤਰੀ ਨੂੰ ਜਾਰੀ 4 ਦਸੰਬਰ ਨੂੰ ਜੀ ਨਵਾਬਸਾਣੀ ਦੇ ਬੰਦੀ ਉਤਰੇ ਨੇ ਕਿਤਨਾ ਨੇ ਹਾਲਾਤ ਸੀ ਉੱਥੇ ਕਿਤਨਾ ਵੀ ਜਿੰਦਗੀ ਹੈ ਹਾਲਾਤ ਬਹੁਤ ਜ਼ਰਾ ਮਰੀ ਜਦਾਂ ਤੁਸੀਂ ਲਾ ਲੋਗੇ ਮੌਤ ਚਾਰ ਜਫਰੇ ਲਾਗੇ ਤਰੀ ਖੰਦੀ ਸੀਗੀ ਮਗਰ ਉਹ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ ਖਾਣੋਂ ਵੀ ਕਈ ਵਾਰੀ ਜੀ ਦੇਖੋ ਕੋਈ ਚਾਵਾਂ ਦੇ ਨੇ ਜੀ ਵਗੈਰਾ ਬਾਲ ਕੇ ਕੋਈ ਨਾਈਫ ਕੋਲੀ ਚੋੜਾ ਨਹੀਂ ਦਿੰਦੇ ਸੀਗੇ ਕਈ ਵਾਰ 36 ਘੰਟੇ ਬਾਅਦ 48 ਘੰਟੇ ਬਾਅਦ ਪਾਣੀ ਪੀਣ ਵਾਲੇ ਤੋਂ ਬਹੁਤ ਤੰਗ ਸੀ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਕਈ ਵਾਰੀ ਹਫਤਾ-ਹਫਤਾ ਸੀ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ ਪੀਣ ਨੂੰ ਮਗਰ ਪਾਣੀ ਜਿਹੜਾ ਸੀ ਆ ਉਹ ਪੀਣ ਨੂੰ ਨਹੀਂ ਸੀ ਮਿਲਦਾ ਮੀਰਾ ਬਣੀ ਪੀ ਗਿਆ ਜਾਰਾ ਕੀਤਾ ਜੀ ਉੱਤੇ ਲੱਗਦਾ ਜੀ ਜਦੋਂ ਅੱਪਾਰ ਪਰਵਾਹ ਜਾਓਗੇ ਮਾ ਜੀ ਇਹ ਤਾਂ ਬਿਲਕੁਲ ਖਿਆਲ ਹੀ ਨਿਕਲ ਗਿਆ ਸੀਗਾ ਕਿ ਮਤਲਬ ਘਰ ਵਾਪਸ ਆ ਸਕਾਂਗੇ ਇਹ ਖਿਆਲੀ ਨਹੀਂ ਸੀ ਬਾਕੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਜਦੋਂ ਅਸੀਂ ਗਏ ਆ ਜੀ ਮਈ ਤੋਂ ਲੈ ਕੇ ਤੇ ਸਾਡੇ ਸਤੰਬਰ ਦੇ ਪਹਿਲੇ ਹਫਤੇ ਤੱਕ ਫੋਨ ਹੀ ਨਹੀਂ ਲੱਗਾ ਕੋਈ ਵੀ ਉੱਤੇ ਜੀ ਬਨ ਨੈਟਵਰਕ ਕੰਮ ਨਹੀਂ ਸੀ ਕਰਦੇ ਏਜੰਟਾਂ ਨੇ ਬਹੁਤ ਮਤਲਬ ਧੋਖਾ ਕੀਤਾ ਜੀ ਕਰਨਾ ਕੀ ਕਾਰਵਾਈ ਚਾਹੀਦੀ ਐ ਇਹਨਾਂ ਏਜੰਟਾਂ ਦੇ ਖਿਲਾਫ ਜਿਹੜੇ ਕੋਈ ਜ਼ਰੂਰ ਜੀ ਜ਼ਰੂਰ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਚਾਹੀਦੀ ਐ ਜੀ ਕਾਨੂੰਨੀ ਕਾਰਵਾਈ ਜੋ ਬੰਦੀ ਗਵਰਨਮੈਂਟ ਨੂੰ ਚਾਹੀਦੀ ਐ ਜੀ ਕਰਨੀ ਇੱਦਾਂ ਲੋਕਾਂ ਦੇ ਬੱਚਿਆਂ ਦਾ ਹੀ ਬਰਬਾਦ ਕਰਦੇ ਬਰਬਾਦ ਕਰਦੇ ਜੀ ਜ਼ਰੂਰ ਜ਼ਰੂਰ ਜੀ ਗਵਰਨਮੈਂਟ ਨੂੰ ਚਾਹੀਦਾ ਐ ਮਤਲਬ ਇਹਨਾਂ ਨੂੰ ਨੱਥ ਪਾਈ ਜਾਵੇ ਥੱਲੇ ਆਈ ਜਾਂ ਹੋਰ ਕੋਈ ਆਇਆ ਜੀ ਅਸੀਂ 13 ਬੰਦਿਆਂ ਦਾ ਸਾਡਾ ਗਰੁੱਪ ਸੀਗਾ ਜਿਹਦੇ ਵਿੱਚੋਂ ਇੱਕ ਲੜਕਾ ਜੇ ਵੀ ਉੱਤੇ ਹੈ ਮਾਸਕੋ ਰਾਹੁਲ ਉਹਦੇ ਹੱਥ ਬਲਾਸਟ ਹੋਇਆ ਉਹਦੇ ਗਰਨੇਡ ਚੱਲਿਆ ਸੀਗਾ ਤੇ ਹਸਪੀਟਲ ਐਡਮਿਟ ਸੀ ਹੁੰਦੇ ਤੇ ਲੋ ਹਸਪੀਟਲ ਤੇ ਠੀਕ ਆ ਥੋੜਾ ਤੇ ਇੱਕ ਬੰਦੇ ਦੀ ਡੈਥ ਹੋਈ ਸੀ 11 ਬੰਦੇ ਜਿਹੜੇ ਬਾਕੀ ਸੀ ਉਹ ਵਾਪਸ ਅਸੀਂ ਆ ਗਏ ਹਸਰਨਾ ਕਰਦੇ ਪ੍ਰਮਾਤਮਾ ਨੇ ਵਾਪਸ ਆ ਉਹ ਸੁਬਾਹ ਨੂੰ ਆ ਜੀ ਉਹ ਗੁਰੂ ਰਾਮਦਾਸ ਪਾਤਸ਼ਾਹ ਦਾ ਅਮਰਦੀਪ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਉਹ ਸ਼ੁਕਰਾਨਾ ਕਰ ਦਿੰਦੇ ਹਾਂ ਰਾਤ ਦੀ ਅਸੀਂ ਆਪਣੇ ਪਰਿਵਾਰ 'ਚ ਬੈਠੇ ਆਂ ਅੱਜ ਕਿਉਂਕਿ ਮੇਰੀ ਮਦਰ ਦੇ ਹਾਲਾਤ ਅਸੀਂ ਵੇਖ ਹੀ ਰਹੇ ਹਾਂ ਮੇਰੇ ਹੀ ਤੁਸੀਂ ਲਾ ਲੋਗੇ ਦੁੱਖ ਜਨਾਂ ਦਾ ਇਹ ਹਾਲ ਹੋਇਆ ਪਿਆ ਤੇ ਵੀ ਇਹ ਜਿੱਥੇ ਇਹਨਾਂ ਨੇ ਸਾਨੂੰ ਲਵਾ ਕੇ ਦਿੱਤਾ ਸੀਗਾ ਟੂਰਿਸਟ 16-17 ਦਿਨ ਦਾ ਵੀਜ਼ਾ ਸੀ ਤੇ ਉਹਦੀਆਂ ਨੇ ਕੀ ਕਰਨਾ ਚਾਹਿਆ ਕੋਰੀਅਰ ਦਾ ਕੰਮ ਆ ਜੀ ਕੰਪਨੀ ਦਾ ਜਿੱਦਾਂ ਮੋਲੋ ਮੈਸੇਜ ਰਣਾ ਤੁਸੀਂ ਕੋਰੀਅਰ ਦਾ ਕੰਮ ਆ ਤੁਸੀਂ ਸਪਲਾਈ ਕਰਨ ਦਾ ਕੰਮ ਆ ਬਸ ਇਹਦਾ ਦੱਸਿਆ ਨਹੀਂ ਜਦਾਂ ਮਤਲਬ ਆਰਮੀ ਜਾ ਕੇ ਤੁਸੀਂ 에어 ਫੋਰਸ ਸਾਨੂੰ ਭਰਤੀ ਕਰਾਇਆ ਜੀ ਇਹਨਾਂ ਨੇ ਤੇ ਬੜੇ ਬੁਰੇ ਲੱਗ ਤਾ ਤੁ ਗੁਜ਼ਰ ਕੇ ਆਏ ਇਹਨਾਂ ਨੇ ਜਿੱਦਾਂ ਟ੍ਰੇਨਿੰਗ ਦੀ ਇਹਨਾਂ ਨੇ ਸਾਨੂੰ 18 ਤੋਂ 20 ਦਿਨ ਦੀ ਅੱਧਕੀ ਦਿਨ ਹੋ ਗਏ ਹੋਣਗੇ ਜੀ ਇਸ ਤੋਂ ਬਾਅਦ ਟ੍ਰੇਨਿੰਗ ਦੀ ਤੇ ਬੇਨਤੀ ਆ ਜੇ ਲੋਕੀ ਤੋਂ ਆਰਦਿਨ ਸਾਰੇ ਜੀ ਉੱਤੇ ਮਤਲਬ ਇਹਨਾਂ ਦੇ ਜੋ ਵੀ ਸੀਗੀਆਂ ਉਹ ਕਾਰਬਿਨਾ ਵਗੈਰਾ 1K12 ਉਹ ਸੀਗੀਆਂ ਜਿਵੇਂ 74 ਸੀਗੀਆਂ ਜੋ ਟ੍ਰੇਨਿੰਗ ਜਾਂ ਮਤਲਬ ਆਪਣੇ ਆਰਮੀ ਨੂੰ ਦਿੰਦੇ ਆ ਜੀ ਸਾਨੂੰ ਫੁੱਲ ਟ੍ਰੇਨਿੰਗ ਦਿੱਤੀ ਸੀ ਇਹਨਾਂ ਨੂੰ ਪਦਤੀ 15-20 ਦਿਨਾਂ ਨੂੰ ਸਾਨੂੰ ਧੇਲ ਦਿੱਤਾ ਗਿਆ ਉਹ ਤੇ ਜੇ ਤਾਂ ਮਤਲਬ ਮੌਦ ਦੇ ਮੂਹਰੇ ਵੀ ਵੀ ਮਾਣੀ ਕਰ ਦਿੱਤੀ ਕਾਰਵਾਈ ਹੁੰਦੀ ਜੇ ਅਜਿਹੇ ਰਿਜ਼ਲਟ ਆਉਂਦਾ ਰਿਜ਼ਲਟ ਖਿਲਾਫ ਦੀ ਕਾਰਵਾਈ ਚਾਹੀਦੀ ਹੁੰਦੀ ਹਣੀ ਜੀ ਗਵਰਨਮੈਂਟ ਤੱਕ ਜੇ ਇਹਨਾਂ ਦੇ ਨਿਕਲ ਕਿਸੇ ਇਦਾਂ ਦੇ ਤਾਂ ਜੋ ਅਸੀਂ ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਬਚ ਕੇ ਆ ਗਏ ਅੱਗੇ ਤੋਂ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਹਲਵੇਨਾ ਚੱਕਰਾਂ 'ਚ ਨਾ ਫਸੇ ਗਵਰਨਮੈਂਟ ਤੋਂ ਸਾਡੀ ਇਹੋ ਮੰਗ ਆ ਜੀ ਮਨ ਲਓ ਸਰਨਨ ਸਾਹਿਬ ਜੀ ਜਿਹੜਾ ਜੋ ਹੋ ਸਕਦੀ ਸਾਡੀ ਹਲਕੀ ਕੀਤੀ ਜਾਵੇ ਜੀ ਮੈਂ ਇਹੀ ਚਾਹਣਾ ਚਾਹੁੰਦੇ ਆ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਆ ਪੁਰਾਣ ਦਾਸ ਦਾ ਜਿੰਨੇ ਮੇਰੇ ਬੇਟੇ ਨੂੰ ਘਰ ਲਿਆਂਦਾ ਏ ਮੇਰਾ ਤੇ ਆਸ ਬਿਲਕੁਲ ਲਾ ਬਠੀ ਸੀ ਤੇ ਮੇਰੀ ਨੋ ਵੀ ਮੈਨੂੰ ਕੋ ਆਦੀ ਤੇ ਡੈਡੀ ਵੀ ਚਲ ਗਏ ਹਰ ਹੁਣ ਮੈਨੂੰ ਸਾਥ ਵੀ ਵੀ ਮੈਨੂੰ ਨਹੀਂ ਲੱਗਦਾ ਹੈਗਾ ਤੇ ਮੈਂ ਮਾਂ ਕਿੱਥੇ ਜਾਵਾਂ ਮੈਂ ਉਹਨੂੰ ਕੋਈ ਇਵਾਜ਼ ਨਹੀਂ ਦੇ ਸਕਦੀ ਮੈਂ ਉਹਨੂੰ ਕਹਿੰਦੀ ਕਿ ਆਹ ਠਾਕ ਦੇ ਕੇ ਮਿੱਜ ਲੋ ਮੈਨੂੰ ਨਹੀਂ ਦੱਸਦਾ ਮੈਂ ਤੇਨੂੰ ਕਿੱਥੋਂ ਦੱਸਾਂ ਇਹ ਬਹੁਤ ਔਖੀ ਗੱਲ ਹੋ ਗਈ ਸੀ ਮੇਨਵਾਰ ਤੇ ਜੀਣਾ ਮੁਸ਼ਕਲ ਹੋ ਗਿਆ ਉਹ ਜੋ ਪੋਤੀ ਚਲ ਜੇ ਮੈਂ ਤੇ ਨੌ ਤੇ ਚਾਹ ਕੋ ਤਰੇ ਮੁੱਰੇ ਦਵਾਲੇ ਚਰਨ ਤੇ ਬੜੀ ਉੱਚੀ ਕਰ ਲੋ ਜੰਗੀ ਇਹ ਮੈਂ ਤਾਂ ਬਹੁਤ ਇੰਪੋਰਟੰਟ ਧੰਨਵਾਦ ਕਰਦੀ ਆ ਪ੍ਰਣਾਨਤ ਪਾਛਾ ਦਾ ਵੀ ਵੀ ਮਾਰਾ ਸੱਚੇ ਪਾਛਾ ਮੇਰਾ ਪੁੱਤ ਮੇਰੇ ਘਰ ਆਇਆ ਹੈ ਤੇ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੇਰੋਂ ਠੰਡ ਪੈ ਗਈ ਆ ਤੇ ਮੈਂ ਆਪਣੇ ਨੌ ਨੂੰ ਵੀ ਉਸੇ ਆਪਣੇ ਫੋਨ ਕਰਕੇ ਪੁੱਛਿਆ ਹੈ ਵੀ ਬੁੱਤਰ ਸਾ ਵੀ ਰਾਮ ਨੂੰ ਫੋਨ ਆ ਗਿਆ ਹੈ ਸਾ ਵੀ ਕੀ ਕਿਹਾ

ਬਹੁਤ ਜ਼ਿਆਦਾ ਤਕਰਾਏ ਬਹੁਤ ਆ ਉਸ ਦੀ ਗੱਲ ਹੋਗੀ ਮੈਂ ਦੇਖ ਕਮਨ ਵੀ ਮੇਰਾ ਪੁੱਤ ਮੌਜੇ ਮੋਜੋ ਬਚ ਕੇ ਆ ਗਿਆ ਇਹ ਗਾਂ ਕਿਤੇ ਕੇ ਮਾਂ ਦਾ ਪੁੱਤ ਨਾ ਜਾਵੇ ਬਿਨਾ ਸਾਰੀ ਜਾਂਚ ਕੀਤੀ ਬੌਕਦੀ ਨਾ ਕੋਈ ਤੇ ਪੈਰ ੁੱਟੇ ਕੇ ਜੈਂਟ ਦੇ ਆਖੀ ਕਿਉਂ ਇਹ ਜੈਂਟ ਬਹੁਤ ਔਖਾ ਕੰਮ ਹੈ